ਹਾਂਜੀ ਸਰ, ਜਿਹੜਾ ਇਹ ਆਰੋਪੀ ਫੜਿਆ ਹੈਰੋਇਨ ਸਮੇਤ, ਕੀ ਕੀ ਇਹਦੇ ਕੋਲ ਬਰਾਮਦ ਹੋਇਆ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ D S P sub division Balachaur ਜੀ ਜੀ ਦੀ ਹਦਾਇਤ 'ਤੇ ਹਰ ਰੋਜ਼ ਰਾ ਸ਼ਾਮ ਸਮੇਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਅਤੇ ਵਹੀਕਲਾਂ ਲਈ ਨਾਕਾਬੰਦੀ ਅਤੇ ਪੈਟਰੋਲਿੰਗ ਜ਼ਿਲ੍ਹਾ ਦੇ ਏਰੀਆ ਵਿੱਚ ਔਰ ਥਾਣਾ ਦੇ ਏਰੀਏ 'ਚ ਕਰਾਈ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਵੀ ਅਫਸਰਾਂ ਬਾਲਾ ਦੇ ਹੁਕਮ ਨਾਲ ਨਾਕਾਬੰਦੀ ਕੀਤੀ ਜਾ ਰਹੀ ਸੀ। ਇਸ ਤੋਂ ਵਿਸ਼ੇਸ਼ ਤੌਰ 'ਤੇ ਡੀ I ਜੀ ਸਾਹਿਬ ਲੁਧਿਆਣਾ ਰੇਂਜ ਜੀ ਦੇ ਹੁਕਮ ਮੁਤਾਬਕ ਇੱਕ ਹੋਰ ਸਪੈਸ਼ਲ ਨਾਕਾ ਲਗਾਇਆ ਗਿਆ ਸੀ, ਜਿਸ ਨਾਕੇ ਦੇ ਦੀ ਅਗਵਾਈ ਸਾਡੇ ਜ਼ਿਲ੍ਹਾ ਥਾਣਾ ਤੋਂ A S I Baljinder Kumar police party ਸਮੇਤ ਸਿਆਣਾ ਜਿਹੜੀ ਖੱਡ ਹੈਗੀ ਆ, ਉਹਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਦੀ ਭਾਲ ਵਿੱਚ ਮਹਿਤਾਬ ਉੱਥੇ ਤਿਆਰ ਨਾਕਾਬੰਦੀ 'ਤੇ ਡਿਊਟੀ ਕਰ ਰਹੇ ਸੀ, ਜਿਸ ਦੇ ਦੌਰਾਨ ਇੱਕ ਇਹ ਨੌਜਵਾਨ ਲੜਕਾ ਪਿੰਡ ਸਿਆਣਾ ਦੀ ਤਰਫੋਂ ਸ਼ਮਸ਼ਾਨ ਘਾਟ ਸਿਆਣਾ ਦੀ ਤਰਫ ਆ ਰਿਹਾ ਸੀ, ਜਿਸ ਨੇ ਅੱਗੇ ਨਾਕਾਬੰਦੀ 'ਤੇ ਚੈਕਿੰਗ ਹੁੰਦੀ ਦੇਖ ਕੇ ਆਪਣੇ ਹੱਥ ਵਿੱਚ ਜੋ ਵੀ ਵਜ਼ਨਦਾਰ ਲਿਫਾਫਾ ਸੀ, ਉਹ ਸਾਈ ਸੜਕ ਦੀ ਸਾਈਡ 'ਤੇ ਨੜਿਆਂ ਵਿੱਚ ਵੱਲ ਨੂੰ ਸੁੱਟਤਾ, ਜਿਸ ਦੀ ਸ਼ੱਕ ਦੇ ਆਧਾਰ 'ਤੇ ਇਹਨੂੰ ਕਾਬੂ ਕੀਤਾ ਅਤੇ ਇਹਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਰਾਹੁਲ ਪੁੱਤਰ ਸੋਮਨਾਥ ਵਾਸੀ ਭਨੂ ਪਿੰਡ ਤੋਂ ਥਾਣਾ ਪੋਜੇਵਾਲ ਦੱਸਿਆ ਅਤੇ ਇਹਦੇ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਜਿਹੜੀ ਤਲਾਸ਼ੀ ਆ A S I Baljinder Kumar police party ਵੱਲੋਂ ਕੀਤੀ ਗਈ ਅਤੇ ਜਿਸ ਵਿੱਚੋਂ ਇਹਨਾਂ ਨੂੰ ਹੈਰੋਇਨ ਜੋ ਵਜ਼ਨ ਕਰਨ 'ਤੇ ਅੱਠ ਗ੍ਰਾਮ ਅਤੇ ਸਮੇਤ ਉਸ ਵਿੱਚੋਂ ਇਹਦੇ ਵੱਲੋਂ ਫਿਰ ਤੁਰ ਕੇ ਜੋ ਡਰੱਗਸ ਜਿਹੜੀ ਉਹ ਵੇਚੀ ਜਾ ਰਹੀ ਸੀ, ਉਹਦੀ ਡਰੱਗ ਮਨੀ ਆ ਅਠਤਾਲੀ ਸੌ ਰੁਪਇਆ, ਉਹ ਇਸ ਤੋਂ ਬਰਾਮਦ ਕੀਤਾ ਗਿਆ। ਅਤੇ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਨੰਬਰ ਉਣੰਜਾ ਮਿਤੀ ਇੱਕ ਅੱਠ ਚੌਵੀ ਅੰਡਰ ਸੈਕਸ਼ਨ ਇਕਾਹਠ ਇੱਕੀ ਇਕਾਹਠ ਪਚਾਸੀ ਐਨ ਡੀ ਐਕਟ ਦੇ ਤਹਿਤ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ 'ਤੇ ਪਹਿਲਾਂ ਤਾਂ ਨਹੀਂ ਮੁਕੱਦਮਾ ਕੋਈ?
ਇਹਦਾ ਰਿਕਾਰਡ ਜਿਹੜਾ ਹੁਣ ਦੌਰਾਨੇ ਤਫਤੀਸ਼ ਅਸੀਂ ਚੈੱਕ ਕਰਾਂਗੇ ਔਰ ਥਾਣਾ ਪੋਜੇਵਾਲ ਤੋਂ ਵੀ ਮੰਗਵਾਵਾਂਗੇ ਕਿ ਇਸ ਬੰਦੇ ਦੇ ਖਿਲਾਫ ਜੋ ਕੋਈ ਹੋਰ ਮੁਕੱਦਮਾ ਇਸ ਤਰ੍ਹਾਂ ਦਾ ਹੈ ਜਾਂ ਨਹੀਂ।
ਇਹਦੀ ਉਮਰ ਕਿੰਨੀ ਕੁ ਹੈ?
ਉਮਰ ਹਲੇ ਇਹਦੀ ਚੌਵੀ ਕੁ ਸਾਲ ਦੱਸਦਾ ਇਹ, ਬਾਕੀ ਇਹਦਾ ਸਰਟੀਫਿਕੇਟ ਜਿਹੜਾ ਮੰਗਾ ਕੇ ਦੇਖਦੇ ਹਾਂ, ਚੈੱਕ ਕਰਦੇ ਹਾਂ।